ਛੇ ਲੱਖ ਤੇ ਸੱਤਰ ਹਜ਼ਾਰ ਦੀ ਨਵੀਂ ਸ਼ੇਪ ਵਾਲੀ ਨਾਲੇ, ਠੀਕ ਆ।
ਹਾਂਜੀ ਹਾਂ,
ਇਹ ਵੀ ਮਾਰਕੀਟ ਤੋਂ ਲੱਭ ਕੇ ਦਿਖਾਓ ਬਈ, ਹਨਾ। ਨਹੀਂ ਆਪਾਂ ਗੱਲ ਕਰਾਂ ਵੀ ਇਹਦਾ ਨੌ ਨੌ ਲੱਖ ਰੁਪਏ ਡਿਮਾਂਡਿੰਗ ਹੁੰਦੀ ਹੈ ਕਾਰ ਦੀ, ਤੁਹਾਨੂੰ ਛੇ ਲੱਖ ਸੱਤਰ ਹਜ਼ਾਰ ਤੇ ਮਿਲ ਰਹੀ ਹੈ ਕਾਰ।
ਮਿਲਦੀ ਨਹੀਂ। ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਮੁੱਲ ਰੱਖਿਆ ਕਾਰ ਦਾ। ਬਾਕੀ ਮੌਕੇ ਤੇ ਕਰ ਦਾਂਗੇ ਬਾਈ ਮਾੜਾ ਮੋਟਾ ਜੋ ਵੀ ਹੋ ਸਕਿਆ।
ਹਾਂਜੀ ਹਾਂ, ਸੱਤ ਲੱਖ ਰੁਪਏ ਦੀ ਹੈ ਸਰ ਜੀ ਐਸ ਦਸ, ਸੱਤ ਲੱਖ ਰੁਪਏ ਦੀ
ਪੰਜਾਬ ਨੰਬਰ ਦੀ ਕਾਰ ਸਰ ਸੱਤ ਲੱਖ ਰੁਪਈਆਂ ਦੇ ਵਿੱਚ ਚੌਦਾਂ ਮਾਡਲ ਪੰਜਾਬ ਨੰਬਰ ਦੀ ਕਾਰ ਬਈ।
ਐਸ ਦਸ। ਹੌਲੀ ਹੂੰ
ਲੈ ਜਾਓ ਫਿਰ ਜੇ ਕਿਸੇ ਨੇ ਕਾਰ ਲੈ ਜਾਣੀ ਆ ਐਸ ਦਸ ਨਾਲ।
ਬਹੁਤ ਡਾਊਨ ਨੇ, ਬਹੁਤ ਸਹੀ ਨੇ
ਉੱਨੀ ਮਾਡਲ ਤੇ ਸਾਢੇ ਚਾਰ ਲੱਖ ਰੁਪਈਆਂ ਦੀ ਬਲੈਨੋ ਕਾਰ ਲੈ ਵੀ ਲੱਭ ਕੇ ਦਿਖਾਓ ਮਾਰਕੀਟ ਤੋਂ।
ਵਾਲੀ ਕਾਰ,
ਚੌਦਾਂ ਸੀਟਰ ਕਾਰ ਹੈ ਤੇ ਸਿਰਫ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆਂ ਦੀ ਬਈ, ਆਪਣਾ ਰੁਜ਼ਗਾਰ ਤੁਸੀਂ ਚਲਾ ਸਕਦੇ ਹੋ।
ਪੇਪਰ ਸਾਰੇ ਕੰਪਲੀਟ ਨੇ।
ਠੀਕ ਹੈ, ਸੱਤ ਮਾਡਲ ਹੈ, ਤੁਹਾਡੀ ਪਾਸਿੰਗ ਇਹਦੀ ਹੈਗੀ ਹੈ ਬਈ ਹਲੇ।
ਹਾਂਜੀ ਹਾਂ,
ਆਹ ਚੈੱਕ ਕਰੋ ਬਈ ਨਾ, ਸਾਢੇ ਉੱਨੀ ਡਿਮਾਂਡ ਕਰਿਆ ਹੋਇਆ, ਲੱਖ ਰੁਪਏ ਦਾ ਸਿੱਧਾ ਸਿੱਧਾ ਡਿਸਕਾਊਂਟ ਪਾਤਾ ਬਈ ਹਨਾ।
ਹਾਂਜੀ ਹਾਂ,
ਤੇ ਬਾਈ ਮਾਡਲ ਐਸ ਗਿਆਰਾਂ ਕਾਰ ਹੈ, ਵਧੀਆ ਕਾਰ ਹੈ, ਓਨਰ ਸੈਕਿੰਡ ਹੈ, ਠੀਕ ਹੈ।
ਨਵੀਂ ਨਕੋਰ ਆ ਗੱਡੀ ਜੀ, ਨਵੀਂ ਨਕੋਰ।
ਤੇ ਹੁਣ ਹੈਗੀ ਆ ਵਰਨਾ ਕਾਰ ਆਪਣੇ ਲਵੇ, ਆ ਚੱਕੋ ਪਟਿਆਲਾ ਨੰਬਰ ਬਈ।
ਹਾਂਜੀ ਹਾਂ, ਪਟਿਆਲਾ ਨੰਬਰ ਵਰਨਾ, ਇਹ ਦੋ ਹਜ਼ਾਰ ਚੌਦਾਂ ਪੰਦਰਾਂ ਦੀ ਰਜਿਸਟਰਡ ਹੈ ਜੀ, ਪੰਜ ਲੱਖ ਰੁਪਏ ਦੀ।
ਓਕੇ,
ਵਧੀਆ ਕਾਰ ਆ, ਪੂਰੀ ਓਰੀਜਨਲ ਪੇਂਟ 'ਚ, ਬਹੁਤ ਸੋਹਣੀ ਗੱਡੀ ਆ, ਓਨਰ ਸੈਕਿੰਡ ਆ, ਵਧੀਆ ਕਾਰ ਆ ਪੂਰੀ।
ਚੈੱਕ ਕਰ ਲਓ ਬਈ ਹਨਾ, ਹੈਗੀ ਕਾਰ ਸੋਹਣੀ ਆ। ਠੀਕ ਹੈ, ਲੈ ਵੀ ਬਈ। ਤੇ ਅਗਲੀ ਆ ਗਈ ਆਪਣੇ ਲਵੇ ਬਈ ਸੈਂਟਰੋ ਇਹ,
ਇਹ ਦੋ ਹਜ਼ਾਰ ਸੱਤ ਮਾਡਲ ਆ, ਕੋਈ ਘੱਟ ਰੇਟ ਸਾਡਾ ਭਰਾ ਲੈਣ ਵਾਲਾ ਹੈਗਾ, ਇੱਕ ਲੱਖ ਸੱਤ ਹਜ਼ਾਰ ਰੁਪਏ ਰੇਟ ਆ ਇਹਦਾ।
ਠੀਕ ਹੈ। ਲੈ ਵੀ ਆ ਚੈੱਕ ਕਰੋ, ਪਾਸਿੰਗ ਹੈਗੀ ਇਹਦੀ ਹੈ।
ਤੇ ਹਾਂਜੀ ਆਹ ਡੀਜ਼ਲ ਖੜੀ ਆ ਦੇਖੋ, ਛੋਟੇ ਜਿਹੇ ਰੇਟ ਦੋ ਲੱਖ ਵੀਹ ਹਜ਼ਾਰ ਦੀ।
ਇਹ ਤੁਹਾਡੀ ਇਹ ਉਹ ਕਿਹੜੀ ਹੁੰਦੀ ਹੈ, ਐਸ ਐਕਸ ਫੋਰ।
ਐਸ ਐਕਸ ਫੋਰ ਹੈ ਜੀ ਇਹ,
ਇਹਦੀ ਬਈ ਬਿਲਡ ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ ਕਾਰ ਦੀ, ਠੀਕ ਹੈ।
ਬਾਹਲੀ ਬਾਹਲੀ ਵਧੀਆ ਜੀ, ਚਲਾਵਾ ਚਲੂਗਾ ਪੂਰਾ ਮਸਤ ਗੱਡੀ ਦਾ।
ਇਹ ਕਾਰ ਲਿਜਾ ਸਕਦੇ ਹਾਂਗੇ ਆਪਾਂ। ਤੇ ਆਹ ਆ ਗਈ ਤੁਹਾਡੀ ਇਕੋ।
ਇੱਕੋ ਪੈਟਰੋਲ ਚ, ਮੰਨ ਲਓ ਪੈਟਰੋਲ ਚ ਕੋਈ ਲੈਣਾ ਚਾਹੁੰਦਾ, ਪਹਿਲੇ ਨਾਂ ਦੀ ਕਾਰ, second owner second owner car ਹੈ, ਟਾਈਟੇਨੀਅਮ ਮਾਡਲ ਚ ਇਹ, ਦੋ ਅੱਸੀ ਦੀ।
ਹਾਂਜੀ, ਠੀਕ ਹੈ, ਠੀਕ ਹੈ। ਅੱਜ ਮੈਂ ਤੁਹਾਨੂੰ ਉਹ ਕਾਰ ਦਿਖਾ ਰਿਹਾ ਜਿਹੜੀ ਮੈਂ ਹਾਲੇ ਤੱਕ ਕਦੇ ਦਿਖਾਈ ਨਹੀਂ ਵੀਡੀਓ 'ਚ। ਆਹ ਦੇਖੋ ਤੂਫਾਨ, ਠੀਕ ਹੈ, ਇਹ ਪਹਿਲੀ ਵਾਰੀ ਦਿਖਾ ਰਿਹਾ ਬਾਈ ਮਿੱਤਰੋ।
ਆਹਾ ਤੂਫਾਨ। ਹਾਂਜੀ ਹਾਂ,
ਜੇ ਕਿਸੇ ਨੇ ਕਮਰਸ਼ੀਅਲ ਦੇ ਵਿੱਚ ਲੈ ਕੇ ਜਾਣੀ ਹੈ ਤਾਂ ਆਹ ਕਾਰ ਵੀ ਲਿਜਾ ਸਕਦੇ ਆ।
ਵਧੀਆ ਚੌਦਾਂ ਸੀਟਾਂ ਵਾਲੀ ਕਾਰ ਹੈ,
ਚੌਦਾਂ ਸੀਟਰ ਕਾਰ ਹੈ ਤੇ ਸਿਰਫ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆਂ ਦੀ ਬਾਈ, ਆਪਣਾ ਰੁਜ਼ਗਾਰ ਤੁਸੀਂ ਚਲਾ ਸਕਦੇ ਹੋ।
ਪੇਪਰ ਸਾਰੇ ਕੰਪਲੀਟ ਨੇ।
ਠੀਕ ਹੈ, ਸੱਤ ਮਾਡਲ ਹੈ, ਤੁਹਾਡੀ ਪਾਸਿੰਗ ਇਹਦੀ ਹੈਗੀ ਹੈ ਬਾਈ ਹਲੇ ਹੈ।
ਹਾਂਜੀ ਹਾਂ,
ਤੇ ਆਹ ਆ ਗਈ ਨੋਵਾ।
ਇਹ ਨੋਵਾ ਆ ਗਈ ਜੀ ਦਸ ਮਾਡਲ, ਸਵਾ ਕੁ ਤਿੰਨ ਦੀ ਰੇਂਜ 'ਚ।
ਹਾਂਜੀ, ਠੀਕ ਹੈ ਵੀਰੇ, ਸਵਾ ਤਿੰਨ ਦੀ।
ਹਾਂਜੀ ਹਾਂ, ਵਧੀਆ ਗੱਡੀ। ਹਾਂਜੀ ਹਾਂ, ਜੀ ਫੋਰ।
ਲੈ ਵੀ ਆ ਵੀ ਚੈੱਕ ਕਰ ਲਓ, ਸਵਾ ਤਿੰਨ ਲੱਖ ਰੁਪਏ ਦੀ ਰੇਂਜ ਦੇ ਵਿੱਚ ਬਾਈ। ਤੇ ਆ ਬਲੈਨੋ ਨਵੀਂ ਸ਼ੇਪ।
ਆਹ ਦੇਖੋ ਬਲੈਨੋ ਆ ਗਈ, ਬਲੈਨੋ ਉੱਨੀ ਮਾਡਲ ਹੈ ਜੀ ਇਹ, ਸਾਢੇ ਚਾਰ, ਕੁਝ ਵੀ ਨਹੀਂ ਰੇਟ, ਮਤਲਬ ਇਹ ਆ ਵੀ ਰੇਟ ਬਹੁਤ ਡਾਊਨ ਨੇ, ਬਹੁਤ ਸਹੀ ਨੇ।
ਹਾਂਜੀ, ਉੱਨੀ ਮਾਡਲ ਤੇ ਸਾਢੇ ਚਾਰ ਲੱਖ ਰੁਪਈਆਂ ਦੀ ਬਲੈਨੋ ਕਾਰ ਲੈ ਵੀ ਲੱਭ ਕੇ ਦਿਖਾਓ ਮਾਰਕੀਟ ਤੋਂ। ਆਹ ਹਾਂਜੀ, ਠੀਕ ਹੈ,
ਰੈਨੋ ਜੀ ਦੋ ਹਜ਼ਾਰ ਪੰਦਰਾਂ ਮਾਡਲ, ਤਿੰਨ ਅੱਸੀ ਦੀ ਦੇ ਦਾਂਗੇ ਜੀ, ਟੌਪ।
ਚੱਕ ਲਓ ਬਾਈ ਮਿੱਤਰੋ, ਰੇਟ ਬਹੁਤ ਜਾਇਜ਼ ਮਿਲਣਗੇ ਤੁਹਾਨੂੰ ਬਾਈ ਉਰੋਂ। ਬਾਕੀ ਮੌਕੇ ਤੇ ਕੁਛ ਨਾ ਕੁਛ ਤੁਹਾਡਾ ਮਾਨ ਤਾਨ ਵੀ ਹੋਊਗਾ, ਕੋਈ ਚੱਕਰ ਨਾ ਹੋਵੇ।
ਆਹ ਗੱਡੀ ਜਿਹੜੀ ਸਾਡੇ ਕੋਲ ਆਈ ਹੈ ਦੋ ਹਜ਼ਾਰ ਵੀਹ ਆ, ਪਚਾਨਵੇਂ ਹਜ਼ਾਰ ਚੱਲੀ ਆ ਤੇ ਸੌ ਪਰਸੈਂਟ ਲੋਨ ਵਾਲੀ ਕਾਰ ਹੈ।
ਵੀਹ, ਠੀਕ ਹੈ, ਇਹ ਇਹਦੇ ਹੋ ਸਕਦਾ।
ਹਾਂਜੀ ਹਾਂ, ਹਾਂਜੀ ਹਾਂ,
ਅੱਛਾ, ਇਹਦਾ ਐਕਚੁਅਲ ਮੁੱਲ ਲੱਗਣਾ ਛੇ ਲੱਖ ਪੱਚੀ ਹਜ਼ਾਰ।
ਪੱਚੀ ਹਜ਼ਾਰ,
ਲੈ ਵੀ ਛੇ ਲੱਖ ਤੇ ਪੱਚੀ ਹਜ਼ਾਰ ਮੁੱਲ ਹੈ ਤੁਹਾਡਾ, ਸਾਰੇ ਦਾ ਸਾਰਾ ਲੋਨ ਹੋ ਸਕਦਾ, ਠੀਕ ਹੈ, ਅਗਰ ਤੁਹਾਡੀ ਪ੍ਰੋਫਾਈਲ ਚੰਗੀ ਆ।
ਵੀਹ ਮਾਡਲ ਕਾਰ। ਹਾਂਜੀ ਹਾਂ, ਵੀਹ ਮਾਡਲ ਕਾਰ,
ਆ ਜਾਓ ਫਿਰ ਬਾਈ ਜੇ ਕਿਸੇ ਨੇ ਕਾਰ ਲੈਣੀ ਆ।
ਬਹੁਤ ਨਵੀਂ ਕਾਰ।
ਤੇ ਆ ਆ ਗਿਆ ਲਓ ਅਲਟੋ, ਇਹ ਮਾਡਲ,
ਅਲਟੋ ਆ ਗਈ ਜੀ, ਕੇ ਦਸ ਦੋ ਹਜ਼ਾਰ ਦਸ ਮਾਡਲ ਹੈ ਜੀ ਇਹ, ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਦੀ ਪਊ ਜੀ।
ਠੀਕ ਹੈ, ਇੱਕ ਲੱਖ ਅਠਾਨਵੇਂ ਹਜ਼ਾਰ ਦੂਸਰੇ ਨੌ ਦੀ ਕਾਰ ਬਾਈ।
ਪਹਿਲੇ ਨੌ ਆ, ਦੂਜੇ ਨੌ ਦੂਜੇ ਨੌ ਤੇ ਹੂੰ ਉੱਨੀ ਮਾਡਲ ਸਵਿਫਟ।
ਤੇ ਆ ਆ ਗਈ ਆਪਣੀ ਸਵਿਫਟ। ਇਹ ਸ਼ੇਪਾਂ ਵਾਲੀਆਂ ਜ਼ਿਆਦੇ ਨੇ ਹੈ।
ਬਹੁਤ ਦੇਖੋ ਤੁਸੀਂ ਕਿਤੋਂ ਐ ਵੀ ਇੰਨੀ ਘੱਟ ਕਾਰ ਤੁਹਾਨੂੰ ਕਦੇ ਨਹੀਂ ਮਿਲ ਸਕਦੀ ਜਿੰਨੀ ਅਸੀਂ ਤਾਂ ਇਹ ਦਾਅਵਾ ਕਰਦੇ ਹਾਂ ਵੀ ਇੰਨੀ ਕਾਰ ਤੁਸੀਂ ਕੱਢ ਕੇ ਦਿਖਾਓ ਕਿਸੇ ਤੋਂ,
ਠੀਕ ਹੈ, ਸਹੀ ਗੱਲ ਆ ਬਈ ਹਨਾ, ਇੰਨੀਆਂ ਕਾਰਾਂ ਨਹੀਂ ਮਿਲਦੀਆਂ ਬਈ ਕਿਸੇ ਪਾਸੋਂ।
ਜਿਹੜੀਆਂ ਮਿਲਦੀ ਨਹੀਂ ਮਾਰਕੀਟ 'ਚ।
ਹੂੰ, ਲੈ ਜਾਓ ਬਈ ਹਨਾ ਜੇ ਕਿਸੇ।
ਫਿਰ ਹੋਰ ਹੋਰ ਕੀ ਚਾਹੀਦਾ ਆਪਾਂ ਨੂੰ? ਆਪਾਂ ਤਾਂ ਸਿਰਫ ਇਸੇ ਚੀਜ਼ ਨੂੰ ਹੀ ਪੂਰਾ ਕਰ ਰਹੇ ਹਾਂ ਵੀ ਤੁਹਾਨੂੰ ਇੱਕ ਇੱਕ ਪਲੇਟਫਾਰਮ ਤੇ ਸਾਰਾ ਕੁਝ ਮਿਲੇ।
ਸਹੀ ਗੱਲ ਹੈ। ਇਹ ਕਿਹੜੀ ਹੈ? ਵੈਂਟੋ ਪੋਲੋ
ਇਹ ਹਾਂਜੀ ਪੋਲੋ ਆ ਗਈ ਜੀ ਦੋ ਹਜ਼ਾਰ ਚੌਦਾਂ ਜੀ, ਨਵੀਂ ਸ਼ੇਪ 'ਚ ਆ ਗਈ ਇਹ, ਜਿਹੜੇ ਚਾਰ ਸਿਲੰਡਰ ਇੰਜਨ ਵਾਲੀ।
ਚੌਦਾਂ ਮਾਡਲ। ਠੀਕ ਹੈ, ਓਕੇ, ਫੁੱਲ ਪਿਕਅਪ ਹੈ।
ਇਹ ਵੀ ਬਹੁਤ ਘੱਟ ਮਿਲਦੀ ਆ ਗੱਡੀ ਸਭ। ਹਾਂਜੀ ਹਾਂ, ਫੁੱਲ ਪਿਕਅਪ, ਨਜ਼ਾਰਾ ਆ ਜਾਂਦਾ ਨਾ ਤਾਂ ਚਲਾ ਕੇ।
ਠੀਕ ਹੈ ਵੀਰੇ, ਚੌਦਾਂ ਦੇ ਗਿਆਰ੍ਹਵੇਂ ਮਹੀਨੇ ਦੀ ਕਾਰ ਆ ਬਈ ਹਨਾ।
ਹਾਂਜੀ ਹਾਂ, ਤਿੰਨ ਲੱਖ ਚਾਲੀ ਕੁ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ।
ਠੀਕ ਹੈ, ਤੇ ਆ ਗਈ ਕਰੇਟਾ ਇੱਕ ਹੋਰ ਆ ਗਈ ਆਪਣੇ ਲਈ ਬਈ ਹਨਾ, ਅਠਾਰਾਂ ਮਾਡਲ, ਲੱਖ ਕਿਲੋਮੀਟਰ ਕਾਰ ਚੱਲੀ ਹੋਈ ਹੈ, ਆਪਸ਼ਨ ਐਸ ਐਕਸ ਆਪਸ਼ਨਲ ਹੈ ਵੀ ਨਾਲੇ।
ਹਾਂਜੀ ਹਾਂ, ਦੋ ਹਜ਼ਾਰ ਅਠਾਰਾਂ ਮਾਡਲ, ਆਲ ਓਰੀਜਨਲ ਹੈ ਨਾਲੇ, ਪਹਿਲੇ ਨੌ ਆ, ਆਪਸ਼ਨ ਵਾਲਾ ਵੀ। ਹਾਂਜੀ ਹਾਂ, ਤੁਹਾਨੂੰ ਦੱਸਿਆ ਸੀ ਨਾ ਦੋ ਗੱਡੀਆਂ ਦਿਖਾਵਾਂਗੇ ਤੁਹਾਨੂੰ।
ਠੀਕ ਆ, ਹੂੰ ਹੂੰ ਇਹ ਕਾਰ ਇਹ ਪੰਜਾਬ ਨੰਬਰ ਦੇ ਨਾਲੇ ਬਈ ਹਨਾ, ਇਹ ਵੀ ਲੈ ਜਾ ਸਕਦੇ ਆਪਾਂ।
ਪੰਜਾਬ ਨੰਬਰ ਦੀ ਕਾਰ ਜੀ,
ਆਹ ਚੈੱਕ ਕਰੋ, ਇਹ ਜੇ ਕਿਸੇ ਨੇ ਓਲਡ ਸ਼ੇਪ ਲੈਣੀ ਹੋਵੇ, ਲੁਧਿਆਣਾ ਨੰਬਰ ਦੀ ਸਤਾਰਾਂ ਮਾਡਲ ਸਵਿਫਟ, ਇਹ ਵੀ ਲੱਖ ਕਿਲੋਮੀਟਰ ਚੱਲੀ ਹੋਈ ਆ।
ਬਹੁਤ ਵਧੀਆ ਟੌਪ ਟੌਪ ਗੱਡੀ ਆ ਪੂਰੀ ਐਨ। ਪੰਜ ਲੱਖ ਚਾਲੀ ਹਜ਼ਾਰ ਰੇਟ ਵੀ ਕੁਛ ਨਹੀਂ।
ਠੀਕ ਹੈ, ਲਓ ਜੀ, ਪੰਜ ਚਾਲੀ ਡਿਮਾਂਡ ਹੈ ਇਹਦੀ ਬਈ ਹਨਾ। ਤੇ ਆ ਆ ਗਈ ਉਸ ਤੋਂ ਬਾਅਦ ਆਪਣੀ ਹੋਂਡਾ ਸਿਟੀ ਸਨਰੂਫ ਵਾਲੀ, ਤੇ ਬਈ ਚੌਦਾਂ ਮਾਡਲ ਕਾਰ ਇਹ ਤੁਹਾਡੀ ਦੂਸਰੇ ਨਾਂ ਦੀ।
ਹਾਂਜੀ ਹਾਂ, ਸਨਰੂਫ ਵਾਲੀ ਆ ਜੀ, ਸਾਢੇ ਚਾਰ ਦੀ
ਹਾਂਜੀ, ਸਾਢੇ ਚਾਰ ਦੀ ਆ ਗਈ ਪੋਲੋ ਕਾਰ ਅਗਲੀ।
ਆ। ਬਾਈ ਕੁਛ ਕਹਿਣਾ ਚਾਹੁੰਦੇ ਨੇ?
ਬਹੁਤ ਘੱਟ ਰੇਟ ਪਾਇਆ ਵੀਰੇ, ਆਲਟੋ ਦਾ ਰੇਟ ਹੀ ਪਾਇਆ ਆਪਾਂ ਤਾਂ ਜਮੀ।
ਇੱਕ ਮਿੰਟ, ਹਾਂ ਹੁਣ ਦਾ
ਮੈਂ ਕਿਹਾ ਆਲਟੋ ਦਾ ਰੇਟ ਪਾਇਆ ਵੀਰੇ ਜਮੀ ਆਪਾਂ। ਸ਼ੌਂਕ ਹੈ ਅੰਦਰੋਂ ਤਿਆਰ ਦੇਖੋ, ਅੱਜ ਤੁਹਾਨੂੰ ਦਿਖਾ ਦਿੰਦਾ ਅੰਦਰੋਂ।
ਇਹਦਾ ਲੈ ਵੀ ਮਿੱਤਰੋ ਬਾਈ ਨਾ, ਇਹ ਬਾਈ ਕਿੱਥੋਂ ਆਇਆ?
ਬਾਗੜੀਆਂ ਪਿੰਡਾ ਵੀਰੇ ਆਪਣਾ ਨਾਲੇ।
ਲੈ ਅੱਜ ਮੈਂ ਤੁਹਾਨੂੰ ਕਿਹਾ ਸੀ ਨਾ ਬਾਈ ਨਾ।
ਅੰਦਰੋਂ ਚੈੱਕ ਕਰੋ ਵੀਰੇ, ਕੈਮਰਾ ਦਿਖਾ, ਲੈਦਰ ਟਾਹਣੀਆਂ ਲੈਦਰ ਲਵਾਈ ਹੋਈ ਇਹਦੇ ਉੱਪਰ।
ਮਨੀ ਸਾਡੇ ਤੇ ਜਿਹੜਾ ਜਨੂਨ ਹੈਗਾ ਹੈਗਾ, ਲੇਕਿਨ ਇਹਨਾਂ 'ਚ ਜਨੂਨ ਵੱਧ ਹੈਗਾ ਵੇਚਣ ਵਾਲੇ 'ਚ।
ਠੀਕ ਹੈ,
ਦਾ ਸ਼ੌਂਕ ਅਸੀਂ ਸਵੇਰੇ ਹੀ ਲਾ ਦਿੰਦੇ ਆ ਧੋਸ ਮਾਰ ਕੇ ਗੱਡੀਆਂ ਉਰੇ।
ਠੀਕ ਹੈ, ਤੇ ਬਾਈ ਮਿੱਤਰੋ ਠੀਕ ਹੈ,
ਇਹ ਤਾਂ ਆਪਣੀ ਘਰੇ ਰੱਖੀ ਹੋਈ ਹੈ ਗੱਡੀ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਆ, ਬਾਰਾਂ ਦੇ ਬਾਰ੍ਹਵੇਂ ਦੀ ਫਸਟ ਓਨਰ ਆ, ਘਰੇ ਸ਼ੌਂਕ ਆ ਰੱਖੀ ਹੋਈ ਸੀਗੀ।
ਠੀਕ ਹੈ, ਲੈ ਬਈ
ਤੇ ਪਰਲੀ ਸਾਈਡ ਤੋਂ ਦਿਖਾ ਵੀਰੇ।
ਆਹ ਸਟicker ਲੱਗਿਆ ਪਰਲੀ ਸਾਈਡ ਵੀ ਹਨਾ।
ਹਾਂ, ਇਹ ਤਾਂ ਚੰਡੀਗੜ੍ਹ ਰਹਿੰਦਾ ਸੀ, ਸ਼ੌਂਕ।
ਲੈ ਵੀ ਬਾਈ ਹਨਾ, ਚੰਡੀਗੜ੍ਹੀਆ ਮਿੱਤਰ ਆਇਆ ਹੋਇਆ ਆਪਣਾ ਬਾਈ ਹਨਾ, ਵੋਕਸਵੈਗਨ ਤੇ ਸੋਹਣੀ ਕਾਰ ਬਾਈ ਬਣਾਈ ਹੋਈ, ਚੈੱਕ ਕਰ ਸਕਦੇ ਹੋ ਕਾਰ ਬਾਈ ਹਨਾ, ਵੀ ਸੋਹਣੀ ਕਾਰ ਹੈ। ਕਲਰ ਹੈਗਾ ਤੁਹਾਡਾ ਅਸਮਾਨੀ ਜਿਹਾ ਕਲਰ ਇਹਦਾ ਬਾਈ ਹਨਾ।
ਬਹੁਤ ਘੱਟ ਰੇਟ 'ਚ ਆ,
ਕਿੰਨਾ ਮਾਡਲ? ਦਸ ਨਾ ਬਾਰਾਂ, ਬਾਰਾਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਮੁੱਲ ਰੱਖਿਆ ਕਾਰ ਦਾ, ਬਾਕੀ ਮੌਕੇ ਤੇ ਕਰ ਦਾਂਗੇ ਬਾਈ ਮਾੜਾ ਮੋਟਾ ਜੋ ਵੀ ਹੋ ਸਕਿਆ।
ਬਾਰਾਂ ਮਾਡਲ ਆ ਜੀ। ਹਾਂਜੀ ਹਾਂ, ਆਹ ਲਓ ਜੀ ਫੋਰਚੂਨਰ
ਲਓ ਜੀ ਫੋਰਚੂਨਰ, ਇਹ ਕਿਹੜਾ ਮਾਡਲ ਆ ਗਈ?
ਦੋ ਹਜ਼ਾਰ ਗਿਆਰਾਂ ਆ ਗਈ ਜੀ ਇਹ, ਇਹ ਨਵੀਂ ਸ਼ੇਪ 'ਚ ਆ ਗਈ।
ਗਿਆਰਾਂ ਮਾਡਲ, ਓਕੇ।
ਹੂੰ
ਹਾਂ ਗਿਆਰਾਂ ਚ ਨਵੀਂ ਸ਼ੇਪ ਆ ਗਈ ਸੀ ਇਹਦੀ ਬਾਈ ਹਨਾ,
ਹਾਂਜੀ ਹਾਂ, ਲੈ ਦੇਖੋ ਰੇਟ ਬਹੁਤ ਘੱਟ ਆ, ਛੇ ਲੱਖ ਸੱਤਰ ਹਜ਼ਾਰ ਰੁਪਏ ਸਾਰੇ,
ਗਿਆਰਾਂ ਮਾਡਲ।
ਛੇ ਲੱਖ ਸੱਤਰ ਹਜ਼ਾਰ ਜੀ।
ਲੈ ਵੀ ਛੇ ਲੱਖ ਤੇ ਸੱਤਰ ਹਜ਼ਾਰ ਦੀ ਨਵੀਂ ਸ਼ੇਪ ਵਾਲੀ ਨਾਲੇ। ਠੀਕ ਆ, ਇਹ ਵੀ ਮਾਰਕੀਟ ਤੋਂ ਲੱਭ ਕੇ ਦਿਖਾਓ ਬਾਈ ਹਨਾ।
ਹਾਂਜੀ ਹਾਂ,
ਨਹੀਂ ਆਪਾਂ ਗੱਲ ਕਰਾਂ ਵੀ ਇਹਦਾ ਨੌ ਨੌ ਲੱਖ ਰੁਪਏ ਡਿਮਾਂਡਿੰਗ ਹੁੰਦੀ ਹੈ ਕਾਰ ਦੀ, ਤੁਹਾਨੂੰ ਛੇ ਲੱਖ ਸੱਤਰ ਹਜ਼ਾਰ ਤੇ ਮਿਲ ਰਹੀ ਹੈ ਕਾਰ।
ਮਿਲਦੀ ਨਹੀਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਆ ਜਾਓ, ਇਹਦੀ ਐਵਰੇਜ ਬਾਈ, ਆਏ ਹਾਏ ਹਾਏ ਹਾਏ, ਐਵਰੇਜ
ਆਹ ਦੇਖੋ, ਆਹ ਮਿਲਦੀ ਨਹੀਂ। ਹਾਂਜੀ ਹਾਂ, ਟੀ ਯੂ ਵੀ ਟੀ ਯੂ ਬਹੁਤ ਘੱਟ ਮਿਲਦੀ ਹੈ, ਸੈਵਨ ਸੀਟਰ ਕਾਰ ਹੈ ਇਹਨਾਂ ਦੀ,
ਸੱਤ ਸੀਟਰ ਕਾਰ ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਬਾਈ, ਸੋਲਾਂ।
ਦੋ ਹਜ਼ਾਰ ਸੋਲਾਂ ਮਾਡਲ, ਸੋਲਾਂ ਮਾਡਲ।
ਚੈੱਕ ਆ ਵੀ ਕਾਰ ਲੈ ਜਾ ਸਕਦੇ ਆ ਬਾਈ ਹਨਾ।
ਲਓ ਜੀ, ਆ ਜੈਨ ਡੀਜ਼ਲ, ਆਹ ਚੱਕੋ ਜੈਨ ਡੀਜ਼ਲ,
ਹੈ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਜੈਨ।
ਚੱਕੋ ਜੈਨ,
ਮੈਨੂੰ ਬਹੁਤ ਬੰਦਿਆਂ ਦੇ ਮੂੰਹ ਵੀ ਮੈਸੇਜ ਆਇਆ ਬਾਈ ਯਾਰ ਕੋਈ ਜੈਨ ਦਵਾ ਦੇ, ਅਸੀਂ ਤਿਆਰ ਕਰਨੀ ਆ, ਇਹਨੂੰ ਕਰ ਲਓ ਤੇ ਇਹਨੂੰ ਕਰ ਲਓ ਤਿਆਰ।
ਕਰ ਲਓ ਤਿਆਰ। ਹਾਂਜੀ ਹਾਂ, ਵਧੀਆ।
ਸੱਠ ਹਜ਼ਾਰ ਕਿਹਾ ਆ, ਮੌਕੇ ਤੇ ਮਿਲ ਜੂ ਮਾੜਾ ਮੋਟਾ ਬਾਈ ਹਨਾ।
ਤੇ ਆ ਆ ਗਈ ਆਪਣੀ ਇੰਡੀਕਾ।
ਇੰਡੀਕਾ ਜੀ, ਇੰਡੀਕਾ।
ਹਾਂਜੀ,
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਇਹ ਵੀ ਲੈ ਆ ਸਕਦਾ। ਕਿਹੜਾ ਮਾਡਲ ਆ? ਬਾਰਾਂ।
ਇਹ ਦੋ ਹਜ਼ਾਰ ਬਾਰਾਂ ਜੀ, ਇਹ ਲੱਖ ਰੁਪਏ ਦੀ ਟਵੰਟੀ ਜੀ, ਇਹ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਹੈ ਸਾਰੀ ਜੀ, ਬਾਰਾਂ ਮਾਡਲ
ਠੀਕ ਹੈ, ਲੈ ਵੀ ਦੋ ਸੱਤਰ ਦੇ ਵਿੱਚ ਬਈ। ਠੀਕ ਆ। ਮੂੰਹ ਪਰਾ ਮੁੱਖ ਮੋੜ ਗਈ ਹੈ।
ਆ। ਇਹ ਹੁਣੀ ਟਰਾਈ ਤੋਂ ਆਈ ਆ ਗੱਡੀ ਇਹ।
ਠੀਕ ਹੈ,
ਇਹ ਵਿਦ ਸੀ ਐਨ ਜੀ ਹੈ ਜੀ, ਬਾਰਾਂ ਮਾਡਲ।
ਠੀਕ ਹੈ,
ਬਹੁਤ ਸਹੀ ਰੇਟ 'ਚ ਆ, ਮਤਲਬ ਦੋ ਲੱਖ ਰੁਪਏ ਦੀ ਰੇਂਜ ਦੀ ਗੱਡੀ ਆ ਸਾਰੀ।
ਦੋ ਲੱਖ ਰੁਪਈਆਂ ਦੇ ਵਿੱਚ, ਪੂਰੇ ਪੂਰੇ ਦੋ ਲੱਖ ਰੁਪਈਆਂ ਦੇ ਵਿੱਚ ਵੈਗਨਾਰ ਬਈ।
ਬਹੁਤ ਸਹੀ ਰੇਟ ਦੀ ਕਾਰ।
ਆ ਲੈ, ਟਾਇਰ ਸੋਹਣੇ ਪਏ ਨੇ ਕਾਰ ਦੇ। ਠੀਕ ਹੈ, ਦੋਨੇ।
ਨਵੇਂ ਨੇ ਜੀ, ਨਵੇਂ, ਸਾਰਾ ਕੁਝ ਓਕੇ ਆ ਗੱਡੀ ਦਾ।
ਲੈ ਵੀ ਆ ਗਈ ਗ੍ਰੈਂਡ ਆਈ ਟੈਨ ਆਪਣੇ ਲਵੇ।
ਆਹ ਦੇਖ ਸਕਦੇ ਹੋ ਆਈ ਆਈ ਟੈਨ ਗ੍ਰੈਂਡ ਦੋ ਹਜ਼ਾਰ ਚੌਦਾਂ ਜੀ, ਸਵਾ ਤਿੰਨ ਲੱਖ ਰੁਪਏ ਦੀ।
ਇਹ ਕਿਹੜਾ ਮਾਡਲ ਹੈ ਜੀ? ਚੌਦਾਂ ਮਾਡਲ, ਪੰਜਾਬ ludhiana ਨੰਬਰ ਦੀ, ਸਵਾ ਤਿੰਨ ਲੱਖ ਰੁਪਈਆਂ ਦੇ ਵਿੱਚ ਬਈ।
ਬਹੁਤ ਸੋਹਣੀ ਕਾਰ ਆ, ਡੀਜ਼ਲ ਚ ਪੱਚੀ ਤੋਂ ਤੀਹ ਦੀ ਐਵਰੇਜ। ਪਹਿਲੇ ਨੌ ਦੀ, ਪਹਿਲੇ ਨੌ ਦੀ ਕਾਰ ਹੈ।
ਤੇ ਆ ਆ ਗਈ ਟਿਓਸ ਤੇਰਾਂ, ਤੇਰਾਂ ਮਾਡਲ, ਹਾਂ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਮੁੱਲ ਰੱਖਿਆ ਸਿਰਫ ਇਹਦਾ ਬਈ ਕਾਰ ਦਾ।
ਇਹ ਟਿਓਸ ਡੀਜ਼ਲ ਆ ਗਈ ਜੀ ਇਹ। ਪਿੱਛੇ ਤੁਸੀਂ ਤੁਹਾਨੂੰ ਇੱਕ ਪਹਿਲਾਂ ਵੀ ਦਿਖਾਈ ਹੈ ਛੋਟੇ ਮਾਡਲ ਦੀ ਕਾਰ, ਇਹ ਵੀ ਹੈ। ਦੂਜੇ ਨੌ ਦੀ ਕਾਰ ਹੈ ਜੀ, ਵਧੀਆ ਕਾਰ ਹੈ।
ਲੈ ਬਈ, ਠੀਕ ਹੈ, ਹੈ ਰੇਟ ਰੇਟ ਬਹੁਤ ਜਾਇਜ਼ ਹੈ ਕਾਰ ਦਾ ਬਈ।
ਹਾਂ ਜੀ, ਹਾਂ ਜੀ, ਬਿਲਕੁਲ।
ਤੇ ਆ ਆ ਗਈ ਆਪਣੀ ਸਵਿਫਟ ਇਹ।
ਸਵਿਫਟ ਦੇਖੋ ਕਿੰਨੀ ਸੋਹਣੀ ਗੱਡੀ ਆ ਇਹ।
ਹੂੰ ਹੂੰ
ਵੀ ਡੀ A B S brake, ਇੱਕ ਲੱਖ ਚੱਲੀ ਹੋਈ ਆ
ਹਾਂਜੀ,
ਤੇ ਚਾਰ ਲੱਖ ਪੈਂਹਠ ਹਜ਼ਾਰ ਦੀ।
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ।
ਸੋਲਾਂ ਮਾਡਲ ਹੈ ਜੀ ਇਹ, ਇਹ ਤਿੰਨ ਲੱਖ ਰੁਪਏ ਦੀ ਰੇਂਜ ਹੈ ਜੀ।
ਹਾਂਜੀ, ਤਿੰਨ ਲੱਖ ਰੁਪਈਆਂ ਦੇ ਵਿੱਚ ਬਈ। ਤੇ ਆ ਆ ਗਈ ਸਵਿਫਟ।
ਇਹ Z D I ਹੈ ਜੀ, ਟੌਪ ਮਾਡਲ, ਤੇ ਛੇ ਪੱਚੀ ਦੀ ਰੇਂਜ ਆ, ਬਾਕੀ ਹੋ ਜੂ।
ਹੂੰ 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 ਸਵਾ ਛੇ।
ਪਾਰਟੀ ਦੀ ਕਾਰ ਆਈ ਹੈ, ਬਹੁਤ ਸੋਹਣੀ ਗੱਡੀ ਹੈ।
ਓਕੇ, ਘਰ ਦੀ ਕਾਰ ਆ ਸਿੱਧੀ ਹੈ, ਫਸਟ ਓਨਰ ਕਾਰ ਆ ਬਾਈ।
ਹਾਂਜੀ ਹਾਂ, ਪਿਛਲੇ ਪਿਛਲੇ ਮੇਲੇ ਤੇ ਅਸੀਂ ਵੇਚਤੀ ਸੀਗੀ, ਲੋਨ ਨਹੀਂ ਹੋਇਆ ਪਾਰਟੀ ਦਾ ਉਹਦਾ।
ਇਹ ਕਾਰ ਲਿਆ, ਇਹ ਪੈਟਰੋਲ ਹੈ ਨਾ ਜੈਡੀ ਡੀਜ਼ਲ ਦੀ? ਇਹ ਡੀਜ਼ਲ ਦੀ ਹੈ ਬਾਈ, ਅਠਾਰਾਂ ਮਾਡਲ।
ਡੀਜ਼ਲ ਦੀ ਕਾਰ ਜੀ, Z D I।
ਆ ਗਈ ਇਹ
ਇਹ ਪੈਟਰੋਲ ਆ ਗਈ ਜੀ, V X I ਵੀਹ ਮਾਡਲ, ਪੰਜ ਸੱਤਰ।
ਵੀਹ। ਲਓ ਜੀ, ਪੈਟਰੋਲ ਵੀ ਖੜੀ ਹੈ ਤੇ ਡੀਜ਼ਲ ਵੀ ਖੜੀ ਹੈ। ਇਹ ਆਪਸ਼ਨ ਆ ਦੋ, ਜਿਹੜੀ ਮਰਜ਼ੀ ਲੈ ਜਾਓ।
ਹਾਂਜੀ ਹਾਂ,
ਕਲਰ ਵੀ ਬੜਾ ਪਿਆਰਾ। ਠੀਕ ਹੈ, ਤੇ ਇਹ ਆਲ ਓਰੀਜਨਲ ਆ ਵੀਰੇ ਲਗਭਗ।
ਬਹੁਤ ਸੋਹਣੀ ਗੱਡੀ ਹੈ। ਹਾਂਜੀ ਹਾਂ, ਓਰੀਜਨਲ ਸਾਰੀ, ਟੋਟਲ ਓਰੀਜਨਲ।
ਠੀਕ ਹੈ, ਬਾਕੀ ਬਾਈ ਹੈ ਨਾ ਓਕੇ ਰਿਪੋਰਟ ਕਾਰਾਂ, ਤੁਸੀਂ ਆਇਓ। ਤੇ ਆ ਆ ਗਈ ਅਲਟੋ।
ਲਓ ਜੀ, ਇੱਥੇ ਤਾਂ ਸੌਦੇ ਐ ਖੜਕਦੇ ਨੇ, ਦੇਖੋ ਇਹ ਹੋ ਗਿਆ।
ਹੂੰ, ਇਹ ਵੀ ਵਿਕਲੀ, ਆ ਵੀ ਵਿਕਲੀ ਕਾਰ ਬਈ।
ਹਾਂਜੀ ਹਾਂ,
ਆ ਆ ਗਈ ਬਲੈਕ ਸਕਾਰਪੀਓ ਜੀ।
ਇਹ ਵੀ ਵੇਚ ਦੇਣੀ ਫੌਜੀ ਸਾਹਿਬ ਦੀ ਬਸ।
ਹਾਂਜੀ, ਇਹ ਕਿਹੜਾ ਮਾਡਲ ਹੈ?
ਇਹ ਆ ਗਈ ਜੀ ਦੋ ਹਜ਼ਾਰ ਬਾਈ।
ਠੀਕ ਹੈ,
ਫੌਜੀ ਸਾਹਿਬ, ਕਿੰਨੇ ਦੇਣੀ ਆ?
ਲਓ ਜੀ, ਸਾਢੇ ਅਠਾਰਾਂ ਲੱਖ ਰੁਪਈਆ ਬਈ ਹਨਾ।
ਸਾਢੇ ਅਠਾਰਾਂ ਲੱਖ ਰੁਪਈਆ ਜੀ।
ਆ ਚੈੱਕ ਕਰੋ ਬਈ ਹਨਾ, ਸਾਢੇ ਉੱਨੀ ਡਿਮਾਂਡ ਕਰਿਆ ਹੋਇਆ, ਲੱਖ ਰੁਪਏ ਦਾ ਸਿੱਧਾ ਸਿੱਧਾ ਡਿਸਕਾਊਂਟ ਪਾਤਾ ਬਈ ਹਨਾ।
ਹਾਂਜੀ ਹਾਂ,
ਤੇ ਬਾਈ ਮਾਡਲ ਐਸ ਇਲੈਵਨ ਕਾਰ ਆ, ਵਧੀਆ ਕਾਰ ਆ, ਓਨਰ ਸੈਕਿੰਡ ਹੈ।
ਨਵੀਂ ਨਕੋਰ ਆ ਗੱਡੀ ਜੀ, ਨਵੀਂ ਨਕੋਰ।
ਠੀਕ ਹੈ,
ਲਾਏ ਲੂਏ ਦੇਖੋ ਪੂਰੇ ਵਧੀਆ ਪਾਏ ਨੇ।
ਤੇ ਆਹ ਵਾਲੀ ਅਲਟੋ।
ਇਹ ਆ ਗਈ ਜੀ ਅਲਟੋ ਦੋ ਹਜ਼ਾਰ ਦਸ ਮਾਡਲ, ਇੱਕ ਪੈਂਤੀ ਦੀ ਰੇਂਜ 'ਚ ਹੈ ਇਹ।
ਠੀਕ ਹੈ, ਇੱਕ ਪੈਂਤੀ। ਆ ਆ ਗਈ ਤੁਹਾਡੀ।
ਰਿਟਸ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਇਹ, ਸਵਾ ਕੁ ਤਿੰਨ ਲੱਖ ਦੀ ਰੇਂਜ 'ਚ ਹੈ।
ਹਾਂਜੀ, ਠੀਕ ਹੈ, ਸਵਾ ਤਿੰਨ ਲੱਖ ਰੁਪਏ ਦੀ ਰੇਂਜ ਦੇ ਵਿੱਚ।
ਹਾਂਜੀ ਹਾਂ,
ਇੱਕ ਆਪਣੇ ਥਾਰ ਕਿਵੇਂ ਖੜਾ ਰੱਖੀ ਹੈ ਵੀਰੇ?
ਥਾਰ ਬਾਈ ਇਹ ਦੋ ਜਾ ਰਹੀ ਹੈ ਜੀ ਬਸ ਇਹ ਹੁਣ ਅਸਲ 'ਚ ਚਾਰ ਹਜ਼ਾਰ ਚੱਲੀ ਹੈ।
ਅੱਛਾ, ਉਹ ਬਾਗੀ
ਇੱਕ ਮਿੰਟ, ਇੱਕ ਮਿੰਟ, ਘੇਰ ਲੈਨੇ ਆ।
ਬਾਗੀ ਕਾਰ ਬਈ ਮਿੱਤਰੋ।
ਇਹ ਹੋ ਗਈ ਇਹਦੀ ਲਗਭਗ ਡੀਲ, ਪਰ ਬਾਕੀ ਦੇਖਦੇ ਆ, ਮਤਲਬ ਮੈਚੁਰ ਤਾਂ ਨਹੀਂ ਹੋਈ।
ਅਸਲ ਡੀਲ। ਹਾਂਜੀ ਹਾਂ,
ਤੇ ਚਾਰ ਹਜ਼ਾਰ ਚੱਲੀ ਹੀ ਗੱਡੀ ਆ ਇਹ।
ਚਾਰ ਹਜ਼ਾਰ ਚੱਲੀ ਹੋਈ।
ਹਾਂ, ਬਹੁਤ ਨਵੀਂ ਕਾਰ ਹੈ।
ਲੈ ਵੀ ਪਈ ਹਨਾ, ਬਾਕੀ ਕਾਲ ਤੇ ਕਰ ਲਿਓ, ਜੇ ਮੈਚੁਰ ਹੋ ਗਈ ਹੋਈ ਡੀਲ ਤਾਂ ਕੁਝ ਕਹਿ ਨਹੀਂ ਸਕਦੇ, ਅਦਰਵਾਈਜ਼ ਬਈ ਹੈ ਨਾ ਚਾਰ ਹਜ਼ਾਰ ਕਿਲੋਮੀਟਰ ਜਿਹੜੀ ਚੱਲੀ ਹੈ, ਚੌਵੀ ਮਾਡਲ।
ਹਾਂਜੀ ਹਾਂ, ਹਾਂਜੀ ਹਾਂਜੀ।
ਆ ਗਈ ਡਿਜ਼ਾਇਰ ਵੀ।
ਇਹ ਡਿਜ਼ਾਇਰ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਦੀ ਪੈ ਜੂਗੀ ਜੀ ਇਹ।
ਹਾਂਜੀ, ਦੋ ਤੀਹ ਦੇ ਵਿੱਚ ਬਈ।
ਬਹੁਤ ਸੋਹਣੀ ਗੱਡੀ ਹੈ।
ਹੂੰ ਹੂੰ ਹੂੰ
ਓਨਰ ਸੈਕਿੰਡ ਆ ਗਈ ਚੌਦਾਂ ਮਾਡਲ ਅਲਟੋ, ਅੱਠ ਸੌ।
ਆ ਗਈ। ਠੀਕ ਹੈ, ਇਹ ਚੌਦਾਂ ਮਾਡਲ ਆਲਟੋ ਅੱਠ ਸੌ ਬਈ, ਇਹ ਤੁਹਾਨੂੰ ਬੜੇ ਘੈਂਟ ਰੇਟ ਦੇ ਵਿੱਚ ਮਿਲ ਜਾਣੀ ਹੈਗੀ।
ਹਾਂਜੀ ਹਾਂ, ਦੋ ਚਾਲੀ ਕੁ ਦੀ ਆ ਸਾਰੀ।
ਐਵਰੇਜ ਪੱਚੀ ਪੱਚੀ ਦੀ ਐਵਰੇਜ ਦਿੰਦੀ ਹੈ ਨਾ।
ਹਾਂਜੀ ਹਾਂ, ਬਹੁਤ ਐਵਰੇਜ ਦਿੰਦੀਆਂ ਨੇ ਤਾਂ ਜੀ ਇਹਦਾ ਇਹਦਾ ਬਾਹਲੀਆਂ ਗੱਡੀਆਂ ਬਾਹਲੀਆਂ ਗੱਡੀਆਂ ਕਾਇਮ ਨੇ ਤਾਂ ਬਾਹਲੀ ਬਾਹਲੀ।
ਉਹ ਆਪਣੇ ਮਿੱਤਰ ਲਵੇ ਮਾ ਯਾਰ ਐਵਰੇਜ ਉਰ ਕਿਹੜੀ ਦਿੰਦੀ ਆ? ਕਹਿੰਦਾ ਬਈ ਐਵਰੇਜ ਆ। ਹੂੰ ਤੇ ਬਈ ਮਿੱਤਰੋ ਨਾ ਕਾਰਾਂ ਤਾਂ ਬਹੁਤ ਨੇ, ਜਿਵੇਂ ਆਪਾਂ ਦੇਖ ਰਹੇ ਹਾਂ ਇੱਥੇ ਸਵਿਫਟ ਖੜੀ ਆ, ਹੋਂਡਾ ਸਿਟੀ ਹੋਰ ਖੜੀ ਆ, ਠੀਕ ਹੈ।
ਸਵਿਫਟਾਂ ਦਾ ਤੁਹਾਨੂੰ ਦੱਸਿਆ ਸੀ, ਬਹੁਤ ਵੱਡਾ ਸਟਾਕ ਹੈ ਸਾਡੇ ਕੋਲੇ, ਹੋਂਡਾ ਸਿਟੀ।
ਹੂੰ ਬਸ ਤੁਸੀਂ ਆਓਗੇ ਤੁਹਾਨੂੰ ਆ ਕੇ ਪਤਾ ਲੱਗਾ। ਡਿਜ਼ਾਇਰ ਖੜੀ ਆ, ਚੈੱਕ ਕਰ ਲਓ ਬਈ ਹਨਾ।
ਹਾਂਜੀ ਹਾਂ, ਦੇਖੋ।
ਆਲਟੋ ਖੜੀ ਹੈ, ਆ ਬਰੇਜ਼ਾ ਖੜੀ ਆ, ਬਰੇਜ਼ਾ ਦੀਆਂ ਲਗਭਗ ਅੱਠ ਦਸ ਕਾਰਾਂ ਖੜੀਆਂ ਪੰਜਾਬ ਨੰਬਰ ਦੀ। ਉਰੇ ਤੁਹਾਨੂੰ ਨੱਬੇ ਪਰਸੈਂਟ ਕਾਰ ਜਿਹੜੀ ਪੰਜਾਬ ਨੰਬਰ ਦੀ ਹੈ ਤੇ ਦਸ ਪਰਸੈਂਟ ਜਿਹੜੀ ਆਊਟ ਆਫ ਸਟੇਟ ਦੀ ਹੁੰਦੀ ਹੈ ਠੀਕ ਹੈ ਬਾਈ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਆ ਆ ਗਈ ਤੁਹਾਡੀ ਇਕੋ ਸਪੋਰਟ ਦੁਬਾਰੋਂ, ਇਹ ਤੁਹਾਡੀ ਸਵਿਫਟ ਆ ਗਈ ਸੋਲਾਂ ਮਾਡਲ ਪੈਟਰੋਲ ਦੀ ਹੈ ਬਾਈ ਹਨਾ।
ਪੈਟਰੋਲ ਸਵਿਫਟ ਲੈ ਕਿਸੇ ਨੂੰ ਚਾਹੀਦੀ ਹੋਵੇ ਪੈਟਰੋਲ, ਪੈਟਰੋਲ ਦੀ ਸੋਲਾਂ ਮਾਡਲ।
ਇਹ ਫੋਰਡ ਐਸਪਾਇਰ ਹੈ, ਕਿਹੜੀ ਹੈ?
ਐਸਪਾਇਰ ਆ ਗਈ ਜੀ ਇਹ ਅਠਾਰਾਂ ਮਾਡਲ।
ਹਾਂਜੀ, ਲਓ ਜੀ ਲੁਧਿਆਣਾ ਨੰਬਰ ਦੀ, ਲੁਧਿਆਣਾ ਨੰਬਰ ਬਹੁਤ ਆ ਉਰੇ ਬਈ ਹਨਾ।
ਹਾਂਜੀ ਹਾਂ, ਲੁਧਿਆਣਾ ਨੰਬਰ ਵਾਧੂ।
ਬੀ ਬੀ ਤੇਰਾਂ ਲੁਧਿਆਣਾ
ਆਹ ਦੇਖੋ, ਫਸਟ ਓਨਰ ਖੜੀ ਆ, ਆਈ ਟਵੰਟੀ ਡੀਜ਼ਲ 'ਚ, ਬਹੁਤ ਸੋਹਣੀ ਕਾਰ ਹੈ।
ਤੇਰਾਂ ਆਈ ਟਵੰਟੀ, ਠੀਕ ਹੈ, ਚੈੱਕ ਕਰ ਲਓ ਬਈ, ਪੰਜਾਬ ਨੰਬਰ ਨਾਲ ਬਈ ਹਨਾ। ਤੇ ਇਹ ਤੁਹਾਡੀ ਹੂੰ ਤੇ ਆ ਤੁਹਾਡੀ ਆ ਗਈ ਅਸਣੀ, ਠੀਕ ਹੈ।
ਪਹਿਲੇ ਨੌ ਦੀ ਦੇਖੋ, ਲਗਭਗ ਗੱਡੀਆਂ ਪਹਿਲੇ ਦੂਜੇ ਨੌ ਹੀ ਮਿਲਣਗੀਆਂ ਤੁਹਾਨੂੰ। ਇਹ ਸਨੀ ਬਹੁਤ ਸੋਹਣੀ ਕਾਰ ਆ ਦੇਖੋ।
ਤੇ ਇਹ ਤੁਹਾਡੀ ਫੇਰ ਆ ਗਈ ਆਪਣੀ ਲੀਵਾ।
ਲੀਵਾ ਆ ਗਈ ਚੌਦਾਂ ਮਾਡਲ ਦੀ, ਵਧੀਆ ਕਾਰ ਆ ਪਾਰਟੀ ਦੀ ਵੀ, ਸੋਹਣੀ ਕਾਰ।
ਹੂੰ ਹੂੰ ਠੀਕ, ਪੰਜਾਬ ਨੰਬਰ ਆ ਵੀ, ਪੰਜਾਬ ਨੰਬਰ ਆ ਵੀ, ਪੰਜਾਬ ਨੰਬਰ, ਪੰਜਾਬ ਚੰਡੀਗੜ੍ਹ, ਇੱਕ ਅੱਧਾ ਪਰਸੈਂਟ ਉਰੇ ਚੰਡੀਗੜ੍ਹ ਮਿਲ ਜੂ ਤੁਹਾਨੂੰ ਇਹ, ਠੀਕ ਹੈ।
ਹੂੰ ਤਿੰਨ ਪੱਚੀ ਦੀ ਆ ਸਾਰੀ, ਸਤਾਈ ਅਠਾਈ ਹਜ਼ਾਰ ਹੀ ਚੱਲੀ ਹੋਈ ਆ ਦੇਖੋ। ਹਾਂਜੀ ਹਾਂ, ਦੋ ਹਜ਼ਾਰ ਬਾਈ ਮਾਡਲ।
ਕੁਝ ਵੀ ਨਹੀਂ ਚੱਲੀ ਪਈ ਹੈ ਨਾ।
ਹੋਰ
ਤੇ ਆ ਆ ਗਈ ਤੁਹਾਡੀ ਇਕਾਹਠ ਇਕਾਹਠ ਨੰਬਰ ਦੀ ਬਰੇਜ਼ਾ ਅਠਾਰਾਂ ਮਾਡਲ।
ਹਾਂਜੀ ਹਾਂ, ਅਠਾਰਾਂ ਮਾਡਲ ਹੈ, ਰੇਟ ਵੀ ਜਾਇਜ਼ ਆ ਜਮਾਂ।
ਹੂੰ ਆ ਫੇਰ ਆਲਟੋ ਆ ਗਈ। ਆਲਟੋ ਆਲਟੋਆਂ ਹਾਂ ਆਲਟੋਆਂ ਦਾ ਜਿੰਨੀਆਂ ਮਰਜ਼ੀ ਲੈ ਲਓ, ਠੀਕ ਹੈ ਬਾਈ ਮਿੱਤਰੋ, ਚਾਹੇ ਤੁਸੀਂ ਸਾਰਾ ਪਿੰਡ ਇਕੱਠਾ ਕਰ ਲਿਆ ਬਾਈ, ਆਲਟੋ ਤੁਹਾਨੂੰ ਜਿੰਨੀਆਂ ਮਰਜ਼ੀ ਲੈ ਲਿਓ ਬਾਈ ਹਨਾ।
ਅਲਟੋ ਆ, ਜਿਹੜੀ ਚੀਜ਼ ਗੁਰਸ਼ਰਨ ਜੀ ਮਿਲਦੀ ਨਹੀਂ ਉਹ ਆਪਣੇ ਇੱਥੇ ਆ। ਹੂੰ
ਤੇ ਆ ਇਹ ਤੁਹਾਡੀ ਮਾਡਲ ਗਿਆਰਾਂ ਮਾਡਲ ਵੀ ਉੱਚੇ ਸਾਰੇ, ਜਿਹੜੇ ਮਰਜ਼ੀ ਤੁਹਾਨੂੰ ਚਾਹੀਦੇ ਸਾਰੇ ਮਿਲ।
ਬਿਲਕੁਲ।
ਆਲਟੋ ਕੇ ਟੈਨ ਨਾ ਵੀਰੇ ਆਹ,
ਇਹ ਕੇਟਨ ਹਾਂਜੀ ਦੋ ਹਜ਼ਾਰ ਸੋਲਾਂ, ਇਹ ਦੂਜੇ ਨੌ ਦੀ, ਵਧੀਆ ਕਾਰ ਆ, ਤਿੰਨ ਲੱਖ ਰੁਪਏ ਦੀ, ਦੋ ਲੱਖ ਪਚਾਨਵੇਂ ਹਜ਼ਾਰ ਦੀ।
ਹਾਂ ਨਵੀਂ ਸ਼ੇਪ, ਠੀਕ ਹੈ। ਹੂੰ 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 ਓਕੇ। ਤੇ ਆਹ ਤੁਹਾਡੀ ਡਸਟਰ ਆ ਗਈ ਬਾਈ, ਇਹ ਬਾਰਾਂ ਮਾਡਲ ਹੈ।
ਡਸਟਰ ਆ ਗਈ ਹਾਂਜੀ ਦੋ ਹਜ਼ਾਰ ਬਾਰਾਂ,
ਇਹ ਤੁਹਾਡੀ ਪੰਦਰਾਂ ਮਾਡਲ ਹੈਗੀ, ਯੂਪੀ ਨੰਬਰ ਦੀ।
ਬਿਲਕੁਲ ਜੀ।
ਡਿਜ਼ਾਇਰ ਹੈ, ਡਿਜ਼ਾਇਰ ਹੂੰ ਪੂਰੀ ਸਾਫ ਸੁਥਰੀ ਕਾਰ,
ਡਿਜ਼ਾਇਰ ਦੇਖੋ ਕਿੰਨੀ ਸੋਹਣੀ ਕਾਰ ਹੈ, ਫਸਟ ਓਨਰ ਪੰਦਰਾਂ, ਮਤਲਬ ਜੇ ਬਾਹਰਲੇ ਨੰਬਰ ਦੀ ਹੋਊ ਤਾਂ ਪੂਰੀ ਟੌਪ ਦੀ ਗੱਡੀ ਹੋਊ।
ਠੀਕ ਹੈ। ਆਹ ਆ ਗਈ ਤੁਹਾਡੀ ਬਲੈਕ ਦੇ ਵਿੱਚ ਆਈ ਟੈਨ ਬਈ ਹਨਾ, ਤੇ ਇੱਕ ਚਾਲੀ ਦੀ ਹੈ ਸਾਰੀ ਬਈ ਹੈ,
ਹਾਂਜੀ ਹਾਂ, ਬਹੁਤ ਸੋਹਣੀ ਗੱਡੀ ਆ ਇਹ। ਹੋਰ ਹੋਰ ਜੀ, ਇੱਕ ਵੀਹ ਵੀਹ ਪੱਚੀ ਦੀ ਬਣ ਜਾਣੀ ਹੈ ਜੀ, ਵਧੀਆ ਕਾਰ।
ਠੀਕ ਹੈ। ਤੇ ਆਹ ਆ ਗਈ ਤੁਹਾਡੀ ਸਤਾਰਾਂ ਮਾਡਲ ਸਵਿਫਟ, ਚੈੱਕ ਕਰੋ ਕੰਡੀਸ਼ਨ ਬਈ, ਪੰਜਾਬ ਨੰਬਰ ਦੀ ਕੰਡੀਸ਼ਨ ਸੋਹਣੀ ਆ ਬਈ ਪੂਰੀ।
ਹਾਂਜੀ, ਵੀ ਡੀ I ਪੰਜਾਬ ਨੰਬਰ ਦੀ, ਕੰਡੀਸ਼ਨ ਪੂਰੀ ਵਧੀਆ, ਸਾਢੇ ਪੰਜ ਦੀ।
ਆ ਹੋਂਡਾ ਫੇਰ ਆ ਗਈ, ਚੈੱਕ ਕਰ ਲਓ।
ਹੋਂਡਾ ਫੇਰ ਆ ਗਈ। ਮਤਲਬ ਜਿਹੜੀਆਂ ਗੱਡੀਆਂ ਮਤਲਬ ਮਿਲਦੀ ਨਹੀਂ ਮਾਰਕੀਟ ਡੀਜ਼ਲ ਦੇ ਵਿੱਚ, ਕਿੱਥੇ ਮਿਲਦੀ ਹੋਂਡਾ ਦੇਖੋ।
ਹਾਂ ਹਾਂ ਇਹ ਮੰਨ ਲਓ ਯਾਰ ਇਹਦਾ ਸਵਾਦ ਜਿਹਾ ਨਹੀਂ ਆਇਆ ਚਲਾ ਕੇ ਤੁਹਾਨੂੰ ਨਾ, ਹੋਰ ਵੀ ਹੈਗੀ ਆ ਵੀ ਬਸ ਮਨ ਬਣਾ ਕੇ ਆ, ਮਨ ਬਣਾ ਕੇ ਆਓ ਉਰੇ ਹਨਾ ਵੀ ਵੀ ਇੱਕ ਬੰਦੇ ਦੇ ਲਵੇ, ਇੱਕ ਬੰਦੇ ਦੇ ਅੰਡਰ ਬਈ ਤੁਹਾਨੂੰ ਲਗਭਗ ਦੋ ਸੌ ਤਿੰਨ ਸੌ ਕਾਰ ਮਿਲ ਜਾਂਦੀ ਹੈ ਬਈ ਹਨਾ।
ਹੂੰ ਚੋਇਸ ਹੈ, ਚੋਇਸ ਚੋਇਸ ਪੂਰੀ। ਹਾਂਜੀ,
ਆ ਕੇ ਲੈ ਜਾਓ ਬਈ ਹਨਾ, ਤੇ ਵਧੀਆ ਤੁਹਾਨੂੰ ਜੇ ਕੋਈ ਵੇਚਣੀ ਹੋਵੇ ਤਾਂ ਵੀ ਲੈ ਕੇ ਆਓ।
ਆਪਣੇ ਆਪਣੇ ਏਰੀਏ 'ਚ ਇਹ ਚੀਜ਼ ਤਾਂ ਕਿਸੇ ਨੇ ਕਰੀ। ਹੁਣ ਸਾਡੇ ਕੋਲ ਭਰਾ ਸਾਡੇ ਆਏ ਸੀ ਸੰਗਰੂਰ ਦੇ, ਕਹਿੰਦਾ ਯਾਰ ਇਹ ਤੁਸੀਂ ਸੰਗਰੂਰ ਕਿਉਂ ਨਹੀਂ ਕਰਦੇ ਇਹ ਕੰਮ?
ਹੂੰ ਹਾਂਜੀ ਹਾਂਜੀ ਹਾਂ
ਕਹਿੰਦਾ ਯਾਰ ਕਿੰਨੀ ਸਹੂਲਤ ਆ ਦੇਖ, ਕਹਿੰਦਾ ਉਹਨੂੰ ਵੱਧ ਪਿੰਡ ਸਾਨੂੰ ਪੂਰੀ ਉਹਨਾਂ ਨੇ ਸਫਾਈਆਂ ਦਿੱਤੀਆਂ ਵੀ ਸਾਡੇ ਕੋਲ ਆਪਣੇ ਕੋਲ ਪਿੰਡ ਵੱਧ ਨੇ ਸੰਗਰੂਰ ਕੋਲੇ, ਵੀ ਆਪਾਂ ਉੱਥੇ ਲਾਇਆ ਕਰੋ, ਵੀ ਤੁਸੀਂ ਕਰੋ ਸ਼ੁਰੂ।
ਹਾਂਜੀ ਹਾਂਜੀ ਠੀਕ ਹੈ
ਪਰ ਕਰਨ ਸ਼ੁਰੂ ਕਰਨ ਲਈ ਬਹੁਤ ਐਨਰਜੀ ਲੱਗਦੀ ਹੈ, ਬਹੁਤ ਟਾਈਮ ਲੱਗਦਾ, ਬਹੁਤ ਰਿਸਕ ਹੁੰਦੇ ਨੇਗੇ।
ਠੀਕ ਹੈ। ਹੂੰ ਹੂੰ
ਪਰ ਇਹ ਆ ਵੀ ਤੁਹਾਡਾ ਸਾਰਿਆਂ ਦਾ ਸਾਥ ਤੇ ਪਰਮਾਤਮਾ ਦੀ ਜਿਹੜੀ ਉਹਨੂੰ ਕੋਈ ਮੋੜ ਨਹੀਂ ਸਕਦਾ, ਉਹ ਜਿਵੇਂ ਕਰਦਾ ਸਹੀ ਉਹ ਕਰਦਾ।
ਜ਼ਰੂਰੀ ਹੈ ਬਈ ਹਨਾ। ਹੁਣ ਉਰੇ ਉਰੇ ਕਿਉਂ ਕਰਿਆ, ਇਹਦਾ ਵੀ ਬਹੁਤ ਵੱਡਾ ਕਾਰਨ ਹੈ ਹਨਾ, ਵੀ ਇੱਧਰ ਲੁਧਿਆਣਾ, ਅੰਮ੍ਰਿਤਸਰ ਵਾਲੇ ਭਾਈ, ਜਲੰਧਰ ਵਾਲੇ ਕਿਵੇਂ ਮਰਜ਼ੀ ਆ ਸਕਦੇ ਨੇ ਬਈ ਹਨਾ।
ਹਾਂਜੀ ਹਾਂ।
ਇੱਧਰ ਤੁਹਾਡਾ ਪਟਿਆਲਾ ਹੋ ਗਿਆ, ਸਰਹੰਦ ਹੋ ਗਿਆ ਹਨਾ ਬਈ, ਤਾਂ ਵੀ ਆ ਸਕਦੇ ਹੋ।
ਆ ਅਮਲੋਹ, ਫਤਿਹਗੜ੍ਹ ਸਾਹਿਬ,
ਆ ਸੰਗਰੂਰ, ਪਾਤੜਾਂ ਸਾਹਿਬ ਇਹ ਵੀ ਬਿਲਕੁਲ ਨੇੜੇ ਆ ਬਾਈ ਹਨਾ। ਉਦੋਂ ਬਾਅਦ ਤਾਂ ਹਰਿਆਣਾ ਸ਼ੁਰੂ ਹੋ ਜਾਂਦਾ, ਹਰਿਆਣੇ ਵਾਲਿਆਂ ਨੇ ਸਾਡੇ ਤੋਂ ਕੀ ਲੈਣਾ ਬਈ ਹਨਾ।
ਉਹ ਤੋਂ ਬਾਅਦ ਹਰਿਆਣਾ ਸ਼ੁਰੂ ਹੈ। ਹਾਂ,
ਵੀ ਮਤਲਬ ਵੀ ਸਾਰੇ ਪੰਜਾਬ ਪੰਜਾਬ ਵਾਲੇ ਭਾਈਆਂ ਵਾਸਤੇ ਆ ਬਈ ਇਹ ਨਾ, ਜਿਹਨੇ ਹਰਿਆਣੇ ਲੈਣੀ ਹੈ ਤਾਂ ਜ਼ਰੂਰ ਕਾਰ ਉਰੇ ਆ ਕੇ ਲੈ ਕੇ ਜਾ ਸਕਦੇ ਹੋ ਬਈ ਹਨਾ।
ਹਰਿਆਣੇ ਵਾਲਿਆਂ ਦੇ ਵੀ ਫੋਨ ਆਈ ਜਾਂਦੇ ਨੇ, ਅਸੀਂ ਵੀ ਇਹ ਕਿਹਦੀ ਗੱਡੀਆਂ ਜੀ ਐ।
ਹਾਂ ਲੈ ਆਓ ਤੁਹਾਡੇ ਬਾਅਦ ਆਓ ਬਾਈ ਜਿਵੇਂ ਮਰਜ਼ੀ ਆ।
ਚਲੋ, ਚੌਦਾਂ ਮਾਡਲ ਆ ਗਈ ਜੀ ਇਹ ਐਸ ਦਸ।
ਇਸ ਸਕਾਰਪੀਓ ਚੱਕ, ਚੌਦਾਂ ਮਾਡਲ, ਬਹੁਤ ਜਾਇਜ਼ ਰੇਟ 'ਚ ਆ ਬਈ ਇਹ ਹੈ, ਪੰਜਾਬ ਨੰਬਰ ਦੀ ਕਾਰ ਸਰ ਸੱਤ ਲੱਖ ਰੁਪਈਆਂ ਦੇ ਵਿੱਚ ਚੌਦਾਂ ਮਾਡਲ ਪੰਜਾਬ ਨੰਬਰ ਦੀ ਕਾਰ ਬਈ।
ਹਾਂਜੀ ਹਾਂ, ਸੱਤ ਲੱਖ ਰੁਪਏ ਦੀ ਸਰ ਜੀ ਐਸ ਦਸ, ਸੱਤ ਲੱਖ ਰੁਪਏ ਦੀ ਐਸ ਦਸ। ਹੋਰ ਹੂੰ
ਲੈ ਜਾਓ ਫਿਰ ਜੇ ਕਿਸੇ ਨੇ ਕਾਰ ਲੈ ਜਾਣੀ ਆ ਐਸ ਦਸ ਨਾਲੇ। ਆਹ
ਇਹ ਹੈਗੀ ਹੈ ਜੀ ਬਰੇਜ਼ਾ ਦੇਖੋ।
ਹਾਂ ਆ ਜਾਓ ਆ ਜਾਓ ਆ ਜਾਓ, ਆ ਚੈੱਕ ਕਰੋ, ਆ ਚੈੱਕ ਕਰੋ ਬਈ ਨਾ, ਕੁਦਰਤੀ ਖੁੱਲੇ ਹੀ ਪਿਆ ਸੀ ਬਈ ਬੋਨਟ, ਮੈਂ ਚੱਲ ਚੈੱਕ ਕਰਾ ਦੀ ਹੁਣ ਹੈ।
ਹਾਂ, ਆ ਆ ਗਈ ਇਕੋ, ਇਕੋ ਆ ਗਈ। ਹਾਂਜੀ, ਨਵੀਂ ਨਕੋਰ ਪਈ ਆ, ਮਤਲਬ ਇਹ ਹੈ ਹੀ ਨਹੀਂ ਕੋਈ ਗੱਡ- ਮਤਲਬ ਬੰਦਾ ਨਵੀਂ ਨਕੋਰ ਕਾਰ, ਚੌਦਾਂ ਮਾਡਲ ਹੈ ਜੀ, ਪੰਦਰਾਂ ਦੀ ਰਜਿਸਟਰਡ ਹੈ।
ਲੈ ਕੋਈ ਲੱਗੀ ਵੱਜੀ ਨਹੀਂ, ਕੁਛ ਨਹੀਂ। ਹੂੰ ਲਓ ਬਈ ਚੌਦਾਂ ਮਾਡਲ ਪੰਦਰਾਂ ਦੀ ਇੱਕੋ ਬਈ ਹੈ।
ਹਾਂ ਜੀ ਹਾਂ,
ਤੇ ਆ ਇਹ ਆ ਗਈ ਤੁਹਾਡੀ ਫੇਰ ਅਗੇਨ ਸਵਿਫਟ ਡਿਜ਼ਾਇਰ।
ਸਵਿਫਟ ਡਿਜ਼ਾਇਰ ਹੈ ਜੀ ਇਹ, ਤੇਰਾਂ ਮਾਡਲ ਹੈ ਵੀ, ਘੱਟ ਰੇਟ ਬਜਟ ਦੀ ਹੈ।
ਹੂੰ ਲੈ ਵੀ ਆ ਆ ਗਈ ਤੁਹਾਡੀ ਬਰੇਜ਼ਾ ਬਰੇਜ਼ਾ ਆ ਮੈਨੂੰ ਲੱਗਦਾ ਅੱਠਵੀਂ ਨੌਵੀਂ ਕਾਰ ਹੋ ਜਿਹੜੀ ਆਪਾਂ ਦਿਖਾਈ ਹੋਣੀ ਬਈ ਹਨਾ। ਤੇ ਪੰਜਾਬ ਨੰਬਰ, ਦਿੱਲੀ ਨੰਬਰ, ਜਿਹੜੀ ਮਰਜ਼ੀ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ ਕਾਰਾਂ।
ਇਹੀ ਤਾਂ ਕਮਾਲ ਹੈ ਜੀ। ਹਾਂ, ਚੁਆਇਸ ਆ ਤੁਹਾਡੀ, ਜੋ ਤੁਸੀਂ ਲੈਣਾ ਚਾਹੁੰਦੇ ਤੁਹਾਨੂੰ ਸਭ ਮਿਲ।
ਹਾਂ ਤੇ ਆ ਤੁਹਾਡੀ ਸਵਿਫਟ ਲੈ ਜਾਓ ਬਈ ਹਨਾ, ਪੰਜਾਬ ਨੰਬਰ, ਡਸਟਰ ਤੇ ਅਲਟੋ।
ਸੋਲਾਂ ਮਾਡਲ ਆ ਗਈ ਡਸਟਰ,
ਠੀਕ ਆ ਬਾਈ, ਬਸ ਵਿਜ਼ਿਟ ਕਰ ਲਿਓ ਤੁਸੀਂ ਅਮਰਗੜ੍ਹ ਤੇ ਪੂਡਾ ਕਲੋਨੀ 'ਚ ਹੈ।
ਅਲਟੋ ਦੇਖੋ, ਸਕਾਰਪੀਓ ਹਨਾ, ਹਰ ਚੀਜ਼। ਹਾਂਜੀ ਹਾਂਜੀ
ਲੋਨ ਤੁਹਾਡਾ ਦੋ ਘੰਟਿਆਂ ਦੇ ਵਿੱਚ ਵਿੱਚ ਹੋ ਜਾਊਗਾ। ਤੁਹਾਡੀ ਪ੍ਰੋਫਾਈਲ ਅਗਰ ਵਧੀਆ ਵਧੀਆ ਕਾਰਾਂ ਲੈਣ ਲਈ ਪੇਜ ਫੋਲੋ ਜ਼ਰੂਰ ਕਰ ਲਿਓ। ਨੰਬਰ ਮੈਂ ਸਕਰੀਨ ਤੇ ਪਾ ਤੇ, ਕੋਈ ਇਨਕੁਆਇਰੀ ਲੈਣੀ ਆ ਤਾਂ ਬਾਈ ਹੋਰਾਂ ਤੋਂ ਇਨਕੁਆਇਰੀ ਲੈ ਸਕਦੇ ਹੋ ਹਨਾ ਵੀਰੇ। ਫਿਰ ਚੱਲੀਏ ਫਿਰ ਆਪਾਂ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਹਾਂਜੀ ਬਿਲਕੁਲ ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।